ਤੇ ਨਾਲ ਨਾਲ ਤੁਹਾਨੂੰ ਪਿੰਡ ਦੇ ਬਾਰੇ ਵੀ ਜਾਣੂ ਕਰਾਵਾਂਗੇ ਤੇ ਘਰ ਦੀ ਉਹ ਲੋਕੇਸ਼ਨ ਵੀ ਦਿਖਾਵਾਂਗੇ ਜਿੱਥੇ ਫਿਲਮ ਦੀ ਸ਼ੂਟ ਹੋਈ ਸੀ। ਤੇ ਇਹ ਤਾਇਆ ਜੀ, ਘਰ ਫਿਰ ਉਹਨਾਂ ਸਮਿਆਂ ਦੇ, ਇਹ ਇੱਕ ਘੱਟ 60 ਚ ਬਣਿਆ ਹੋਇਆ, 59 ਚ?
ਹਾਂ, ਇੱਕ ਘੱਟ 60 ਚ ਬਣਿਆ ਜੀ।
ਤੇ ਛੱਤਾਂ ਵਗੈਰਾ ਬਾਲਿਆਂ ਵਾਲੀਆਂ ਉਸੇ ਟਾਈਮ ਦੀਆਂ?
ਉਸੇ ਟਾਈਮ ਦੀਆਂ ਜੀ।
ਕੋਈ ਚੀਜ਼ ਇਹ ਚ ਦੁਬਾਰੇ ਕਾਰੀਗਰੀ ਨਹੀਂ ਕੀਤੀ?
ਨਹੀਂ।
ਠੀਕ ਹੈ। ਤੇ ਇਹ ਦਰਵਾਜ਼ੇ ਤੁਸੀਂ ਵੇਖੋ, ਤੁਹਾਨੂੰ ਦੇਖਣ ਚ ਐਂ ਲੱਗੂਗਾ ਵੀ ਪੰਜਾਬ ਦੇ ਵਿੱਚ ਆਪਾਂ ਕਿਸੇ ਲੋਕੇਸ਼ਨ ਤੇ ਹੋਈਏ, ਪਰ ਇਹ ਪੰਜਾਬ, ਇਹ ਖੁੱਲ੍ਹ ਜੂਗਾ ਕਮਰਾ?
ਖੋਲ੍ਹ।
ਪਰ ਇਹ ਪੰਜਾਬ ਨਹੀਂ, ਇਹ ਰਾਜਸਥਾਨ ਦਾ ਪਿੰਡ ਸੁੰਦਰਪੁਰਾ, ਜੋ ਕਿ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਹੈ। ਤੇ ਆਹ ਵੇਖੋ ਤੁਸੀਂ, ਹਰ ਚੀਜ਼ ਪੁਰਾਣੇ ਹਿਸਾਬ ਦੀ ਬਣੀ ਵੀ ਹੈ। ਦੇਖੋ ਤੁਸੀਂ, ਉਹਨਾਂ ਸਮਿਆਂ ਦੀ ਕਾਰੀਗਰੀ ਵੇਖੋ, ਇੱਕ ਘੱਟ 60 ਦੀ ਹੈ ਇਹ ਬਣਿਆ ਹੋਇਆ ਇਹ ਬਾਹਰਲਾ ਪੋਰਸ਼ਨ, ਅਗਲਾ ਜਿਹੜਾ 1968 ਦੇ ਵਿੱਚ ਬਣਿਆ ਹੋਇਆ ਤੇ ਅੱਜ ਵੀ ਕਾਇਮ ਖੜਾ। ਤਕਰੀਬਨ 64 ਸਾਲ ਦਾ ਅਰਸਾ ਇਸ ਨੂੰ ਬਣੇ ਨੂੰ ਹੋ ਗਿਆ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ। ਤੇ ਇਸ ਸੈੱਟ ਦੀ ਜੇ ਗੱਲ ਕਰੀਏ, ਜਿਹੜੀ ਥੋੜ੍ਹੇ ਦਿਨ ਪਹਿਲਾਂ ਬੇਬੇ ਫਿਲਮ ਦੀ ਸ਼ੂਟਿੰਗ ਹੋਈ ਹੈ, ਇਹ ਉਹ ਸੈੱਟ ਦਾ ਇੱਕ ਸੀਨ ਹੈ। ਤੇ ਇਹਨੂੰ ਫਿਰ ਪੱਟਣ ਲੱਗੇ ਸੀ, ਬਾਈ ਨਾਲ ਆਪਾਂ ਗੱਲ ਕਰਦੇ ਆਂ, ਚੀਜ਼ ਬਾਰੇ ਜਾਣਦੇ ਆਂ। ਬਾਈ, ਫਿਰ ਇਹ ਜਦੋਂ ਪੱਟਣ ਲੱਗਦੇ, ਫਿਰ ਉਹ ਆਪਣੀ ਗੱਲ ਮੰਨ ਲੈਂਦੇ ਆ? ਥੋੜ੍ਹਾ ਇੱਧਰ ਆ ਜਾਓ।
ਹਾਂਜੀ, ਆਪਾਂ ਕਿਹਾ ਵੀ ਠੀਕ ਹੈ, ਇਹਦੇ 'ਚ ਕਿੰਨਾ ਕੁ ਜ਼ਿਆਦਾ ਲੱਗਿਆ ਹੋਇਆ, ਤੁਸੀਂ ਇਹਨੂੰ ਛੱਡ ਦਿਓ ਥੋੜ੍ਹਾ ਜਿਹਾ। ਪਹਿਲਾਂ ਜਿਵੇਂ ਸੀ, ਪਹਿਲਾਂ ਖੋਲ੍ਹਤਾ ਸੀ ਇਸ ਨੂੰ, ਤਾਂ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਨਹੀਂ ਲੱਗਦਾ ਸੀਗਾ। ਹੁਣ ਥੋੜ੍ਹਾ ਜਿਹਾ ਆਪਾਂ ਬਾਹਰੋਂ ਆਉਂਦੇ ਹਾਂ ਤਾਂ ਇੱਕ ਲੱਗਦਾ ਵੀ ਪੂਰਾ ਪੇਂਡੂ ਵਿਰਸਾ ਆਪਣੇ ਇੱਥੇ ਹੈ।
ਹਾਂ।
ਹਾਂਜੀ।
ਤੇ ਮੰਨ ਲੈਂਦੇ ਆ ਗੱਲ?
ਹਾਂਜੀ, ਹਾਂਜੀ।
ਤੇ ਪੇ ਵਗੈਰਾ ਵੀ ਕਰਦੇ ਆ ਤੁਹਾਡੇ, ਮਤਲਬ ਜਦੋਂ ਤੁਹਾਡਾ ਇਹ ਚੀਜ਼ ਤੁਹਾਡੇ ਤੋਂ ਕਿੰਨੇ, 10 ਦਿਨ ਲਾ ਕੇ, ਸ਼ਾਇਰ ਦੀ ਗੱਲ ਕਰਦੇ ਆ ਪਹਿਲਾਂ ਆਪਾਂ, ਸਰਤਾਜ ਅਰਨ ਦੀ।
5-6 ਦਿਨ ਹੋਇਆ ਸੀ।
6 ਦਿਨ ਲਾ ਕੇ ਗਏ ਸੀ ਉਹ।
ਹਾਂਜੀ।
ਤੇ ਫਿਰ ਉਹਦਾ ਰੁਪਈਏ ਵਗੈਰਾ ਦਿੰਦੇ ਆ ਅਗਲੇ ਨੂੰ?
ਨਹੀਂ, ਆਪਾਂ ਉਹ ਫਸਟ ਮੂਵੀ ਸੀ, ਆਪਾਂ ਕੋਈ ਚਾਰਜ ਨਹੀਂ ਕੀਤਾ ਸੀ ਉਹਨਾਂ ਨੂੰ।
ਠੀਕ ਹੈ।
ਫਿਲਹਾਲ ਉਹਨਾਂ ਨੇ ਘਰ ਤੇ ਵੀ ਪੈਸਾ ਲਾਇਆ, ਘਰ ਵੀ ਤਿਆਰ ਕੀਤਾ ਪਹਿਲਾਂ।
ਆਜੋ ਆਪਾਂ ਉੱਥੇ ਚੱਲਦੇ ਹਾਂ ਜਿੱਥੇ ਨੀਰੂ ਬਾਜਵਾ ਦੇ ਇੱਕ ਗਾਣੇ ਦਾ ਵੀ ਸ਼ੂਟ ਹੋਇਆ ਸੀ। ਤੇ ਫਿਰ ਹੁਣ ਜਿਹੜੀ ਫਿਲਮ ਬੇਬੇ, ਉਹ ਕਿੰਨਾ ਟਾਈਮ ਲਾ ਕੇ ਗਏ ਆ?
ਉਹ ਇੱਕ ਇੱਕ ਦਿਨ ਦਾ ਹੋਇਆ, ਇੱਕ ਦਿਨ ਦਾ ਇਸ ਘਰ, ਇੱਕ ਦਿਨ ਦਾ ਅਗਲੇ ਘਰ।
ਉਹ ਜਿਹੜਾ ਅਗਲੇ ਪਾਸੇ ਘਰ ਆ?
ਹਾਂਜੀ।
ਠੀਕ ਆ। ਵੀ ਆਖਰ ਇੱਕ ਚੀਜ਼ ਦੱਸੋ, ਜਿਵੇਂ ਤੁਸੀਂ ਪੰਜਾਬੀ ਬੰਦੇ ਹੋ, ਵੀ ਇਸ ਦਾ ਕਾਰਨ ਕੀ ਮੰਨਦੇ ਹੋ ਵੀ ਪੰਜਾਬ ਨੂੰ ਛੱਡ ਕੇ ਰਾਜਸਥਾਨ ਦੇ ਵਿੱਚ ਅੱਜ ਫਿਲਮਾਂ ਵਾਲੇ ਆ ਰਹੇ ਆ, ਚਾਹੇ ਸੁਫਨਾ ਦੀ ਗੱਲ ਕਰੀਏ, ਸ਼ਾਇਰ ਦੀ ਗੱਲ ਕਰੀਏ, ਹੁਣ ਮੌਕੇ ਤੇ ਬੇਬੇ ਫਿਲਮ ਆ ਰਹੀ ਹੈ, ਇਹਦਾ ਕਾਰਨ ਕੀ ਮੰਨਦੇ ਹੋ?
ਬਸ ਪੁਰਾਣੇ ਘਰ ਦਾ ਹੈ, ਜਿੱਥੇ ਇਹਨਾਂ ਨੂੰ ਇਹ ਲੋਕੇਸ਼ਨ ਮਿਲਦੀ ਹੈ, ਜਿੱਥੇ ਕੋਈ ਵਿਰਸਾ ਝਲਕਦਾ।
ਪੰਜਾਬ ਨੂੰ ਛੱਡ ਕੇ ਰਾਜਸਥਾਨ ਚ ਆਉਣ ਦਾ ਕਾਰਨ?
ਪੰਜਾਬ ਦੇ ਵਿੱਚ ਕੁਛ ਘਰ ਸੇਮ ਨਾਲ ਖਰਾਬ ਹੋ ਗਏ, ਨਹੀਂ ਓਨੇ ਬਚੇ। ਕੁਛ ਜਿਵੇਂ ਅੱਜ ਦਾ ਚੱਲੀ ਜਾਂਦਾ ਵੀ ਪੁਰਾਣੇ ਘਰ ਢਾਹ ਕੇ ਕੋਠੀਆਂ ਬਣਨ ਲੱਗ ਗਈਆਂ, ਉਹ ਇਹ ਚੀਜ਼ਾਂ ਨੂੰ ਖਤਮ ਕਰ
ਉਨੀ ਜਗ੍ਹਾ ਉਹਨਾਂ ਨੂੰ ਪ੍ਰੋਪਰ ਮਿਲਦੀ ਨਹੀਂ।
ਤੇ ਜੇ ਜਗ੍ਹਾ ਵੀ ਹੁੰਦੀ ਆ ਤਾਂ ਆਪਾਂ ਨਹੀਂ ਆ, ਹਰ ਬੰਦੇ ਨੂੰ ਅੱਜ ਦੇ ਟਾਈਮ ਚਾਹੀਏ ਵੀ ਮੇਰੇ ਕੋਲ ਕੋਠੀ ਹੋਵੇ।
ਪੁਰਾਣਾ ਵਿਰਸਾ ਰਿਹਾ ਨਹੀਂ ਗਾ।
ਰਿਹਾ ਨਹੀਂ ਆ।
ਹਾਂਜੀ।
ਤੇ ਆਹ ਕਲਾਕਾਰੀ ਵੇਖੋ ਉਹਨਾਂ ਸਮਿਆਂ ਦੀ ਬਣੀ ਵੀ, ਆਹ ਦੇਖੋ। ਤੇ ਤੁਹਾਨੂੰ ਯਾਦ ਹੋਊਗਾ ਹਰਭਜਨ ਮਾਨ ਦੀ ਫਿਲਮ ਆਈ ਸੀ ਜੀ ਆਇਆਂ ਨੂੰ, ਜਿਹਦੇ ਵਿੱਚ ਆਹ ਪੌੜੀਆਂ ਦਾ ਸੀਨ ਵੀ ਦੇਖੋ ਐਗਜ਼ੈਕਟ, ਬਸ ਉਹ ਉਹਦੇ ਵਿੱਚ ਇਸ ਸਾਈਡ ਸੀ ਤੇ ਇਹ 'ਚ ਇਹ ਸਾਈਡ ਸੀ।